ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Lifestyle with shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ 'ਚ ਅਸੀਂ ਦਿਖਾਵਾਂਗੇ ਕਿ ਜਿਹੜਾ ਤੇਲ ਦੇ ਦਾਗ ਆ, ਉਹ ਕੱਪੜਿਆਂ ਦੇ ਉੱਤੇ ਦਾਗ ਲੱਗ ਜਾਂਦੇ ਆ ਤੇ ਅਸੀਂ ਉਹ ਦਾਗ ਆ ਕਿਵੇਂ ਰਿਮੂਵ ਕਰ ਸਕਦੇ ਆ। ਤੇ ਦਾਗ ਜਿਹੜਾ ਬਿਲਕੁਲ ਆਸਾਨੀ ਦੇ ਨਾਲ ਜਿਹੜਾ ਐ ਬਿਲਕੁਲ ਸਾਫ਼ ਹੋ ਜਾਣਗੇ, ਬਿਲਕੁਲ ਵੀ ਪਤਾ ਨਹੀਂ ਲੱਗਦਾ ਕਿ ਦਾਗ ਇੱਥੇ ਆਇਲ ਦਾ ਦਾਗ ਲੱਗਾ ਸੀ ਕਿ ਨਹੀਂ ਲੱਗਾ ਸੀਗਾ। ਨਹੀਂ ਤਾਂ ਜਦੋਂ ਅਸੀਂ ਕੱਪੜੇ ਧੋਂਦੇ ਆ ਤਾਂ ਆਇਲ ਦਾ ਦਾਗ ਬਿਲਕੁਲ ਨਹੀਂ ਜਾਂਦਾ, ਉਸੇ ਤਰ੍ਹਾਂ ਹੀ ਰਹਿੰਦਾ ਹੈ। ਤੇ ਜਿਸ ਤਰ੍ਹਾਂ ਹੁਣ ਜਿੱਦਾਂ ਵਿਆਹ ਸ਼ਾਦੀ ਅਸੀਂ ਕਿਸੇ ਵੀ ਪ੍ਰੋਗਰਾਮ ਤੇ ਜਾਂਦੇ ਆ ਤਾਂ ਉੱਥੇ ਜਿਹੜੇ ਆ ਅਸੀਂ ਪਕੌੜੇ ਵਗੈਰਾ ਜਾਂ ਕੋਈ ਵੀ ਚੀਜ਼, ਆਇਲੀ ਚੀਜ਼ ਦੇ ਦਾਗ ਜਿਹੜੇ ਆ ਉਹ ਸਾਡੇ ਹੱਥ ਤੇ ਆਇਲ ਲੱਗ ਜਾਂਦਾ ਤਾਂ ਸਾਡੇ ਦੁਪੱਟੇ ਨੂੰ ਜਾਂ ਸੂਟ ਨੂੰ ਕਿਤੇ ਵੀ ਜਿਹੜਾ ਦਾਗ ਆ ਉਹ ਲੱਗ ਜਾਵੇ ਤਾਂ ਫਿਰ ਉਹ ਦਾਗ ਅਸੀਂ ਧੋਣ ਦੇ ਨਾਲ ਜਿਹੜਾ ਉਹ ਨਹੀਂ ਜਾਂਦਾ ਹੈਗਾ। ਤੇ ਅਸੀਂ ਅੱਜ ਤੁਹਾਨੂੰ ਇੱਕ ਚੀਜ਼ ਦੱਸਾਂਗੇ ਵੀ ਉਹ ਲਗਾਉਣ ਦੇ ਨਾਲ ਜਿਹੜਾ ਆਇਲ ਦਾ ਦਾਗ ਹਮੇਸ਼ਾ ਲਈ ਜਿਹੜਾ ਵਾ ਉਹ ਖਤਮ ਹੋ ਜਾਏਗਾ ਤੇ ਐਂ ਬਿਲਕੁਲ ਸਾਫ਼ ਹੋ ਜਾਏਗਾ ਤੇ ਪਤਾ ਵੀ ਨਹੀਂ ਲੱਗੇਗਾ ਕਿ ਪਹਿਲਾਂ ਦਾਗ ਹੈਗਾ ਸੀਗਾ ਕਿ ਨਹੀਂ ਹੈਗਾ ਸੀਗਾ। ਜਾਂ ਦੇਖੋ ਵੀ ਘਰਾਂ ਦੇ ਵਿੱਚ ਵੀ ਕਿਤੇ ਆਇਲ ਡਿੱਗ ਜਾਂਦਾ ਹੈ ਕੱਪੜੇ ਦੇ ਉੱਤੇ ਜਾਂ ਸੂਤਰੀ ਕੱਪੜੇ ਦੇ ਉੱਤੇ, ਕਿਸੇ ਵੀ ਕੱਪੜੇ ਦੇ ਉੱਤੇ, ਜਾਂ ਪ੍ਰੋਗਰਾਮ ਦੇ ਨਾਲ, ਪ੍ਰੋਗਰਾਮ ਦੇ ਵਿੱਚ ਫੰਕਸ਼ਨ ਦੇ ਉੱਤੇ ਜਿੱਦਾਂ ਵੀ ਬੱਚੇ ਸਾਡੇ ਨਾਲ ਜਾਂਦੇ ਆ, ਛੋਟੇ ਛੋਟੇ ਬੱਚੇ, ਤੇ ਉਹ ਵੀ ਕੋਈ ਨਾ ਕੋਈ ਚੀਜ਼ ਜਿਹੜੀ ਸਾਡੇ ਉੱਤੇ ਡੋਲ੍ਹ ਦਿੰਦੇ ਆ ਤੇ ਉਹਦੇ ਨਾਲ ਵੀ ਜਿਹੜਾ ਵੀ ਆਇਲ ਦਾ ਦਾਗ ਆ ਉਹ ਕਿਸ ਤਰ੍ਹਾਂ ਹਟ ਸਕਦਾ ਵਾ, ਉਹ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਅਸੀਂ ਵਿਖਾਵਾਂਗੇ ਤੇ ਤੁਹਾਨੂੰ ਕਰਕੇ ਵੀ ਦਿਖਾਵਾਂਗੇ, ਆਇਲ ਲਗਾ ਕੇ ਫਿਰ ਉਹਨੂੰ ਰਿਮੂਵ ਕਰਕੇ ਦੱਸਾਂਗੇ ਵੀ ਕਿਵੇਂ ਲੱਗਦਾ ਹੈ। ਹਾਂਜੀ, ਆਹ ਦੇਖੋ ਜੀ, ਆਹ ਮੈਂ ਲੈ ਲਈ ਆ ਜੀ ਇੱਕ ਸ਼ਰਟ। ਸ਼ਰਟ ਦਾ ਜਿਹੜਾ ਫਰੰਟ ਸਾਈਜ਼ ਆ ਲੈ ਲਿਆ ਹੈ। ਇਹ ਆ ਜੀ ਕਰੇਪ ਦੀ ਸ਼ਰਟ ਤੇ ਨਾਲ ਹੀ ਮੈਂ ਤੁਹਾਨੂੰ ਇਹ ਦੂਸਰੀ ਸ਼ਰਟ ਵੀ ਲੈ ਕੇ ਦਿਖਾਉਂਦੀ ਆ। ਇਹਦਾ ਵੀ ਸ਼ਰਟ ਦਾ ਫਰੰਟ ਸਾਈਜ਼ ਆ, ਸਾਈਡ ਆ, ਤੇ ਇਹ ਆ ਜੀ ਸਿਲਕ ਦੀ ਸ਼ਰਟ। ਤੁਹਾਨੂੰ ਇਹ ਨਾ ਲੱਗੇ ਵੀ ਜਾਂ ਵੀ ਸਿਲਕ ਤੋਂ ਲੱਥ ਜਾਂਦਾ ਜਾਂ ਕਰੇਪ ਤੋਂ ਨਹੀਂ ਲੱਥਦਾ ਜਾਂ ਕਾਟਨ ਤੋਂ ਨਹੀਂ, ਕਿਸੇ ਤੋਂ ਨਹੀਂ। ਮੈਂ ਦੋਨਾਂ ਸ਼ਰਟਾਂ ਤੇ ਅਲੱਗ-ਅਲੱਗ ਤੁਹਾਨੂੰ ਡੈਮੋ ਕਰਕੇ ਦਿਖਾਵਾਂਗੀ। ਤੇ ਇਹ ਆ ਜੀ ਕੋਕੋਨਟ ਆਇਲ। ਕੋਕੋਨਟ ਆਇਲ ਦੇਖੋ, ਇਹ ਠੰਡ ਦੇ ਨਾਲ ਜੰਮ ਗਿਆ ਹੈ ਤੇ ਹੁਣ ਮੈਂ ਕਾਟਨ ਦੀ ਹੈਲਪ ਦੇ ਨਾਲ ਵਿੱਚੋਂ ਲਵਾਂਗੀ ਆਇਲ ਤੇ ਇਹਨੂੰ ਮੈਂ ਸ਼ਰਟ ਦੇ ਬਿਲਕੁਲ ਫਰੰਟ ਤੇ ਲਗਾਵਾਂਗੀ। ਤੇ ਇਹ ਦੇਖੋ, ਮੈਂ ਆਇਲ ਇੱਥੇ ਲਗਾ ਦਿੱਤਾ ਹੈ। ਇਹ ਆਇਲ ਫਰੀਜ਼ ਹੋਇਆ ਹੈ ਨਾ, ਜੰਮ ਗਿਆ ਹੈ ਤੇ ਇਹ ਮੈਂ ਦੂਸਰੀ ਸ਼ਰਟ ਦੇ ਉੱਤੇ ਵੀ ਲਗਾ ਦਿੱਤਾ ਹੈ। ਤੇ ਇਹ ਮੈਂ ਐ ਵਧੀਆ ਤਰੀਕੇ ਦੇ ਨਾਲ ਜਿਹੜਾ ਨਾ ਭਰ ਭਰ ਕੇ ਆਇਲ ਲਗਾ ਦਿੱਤਾ ਸੀ। ਬਿਲਕੁਲ ਹਲਕਾ ਜਿਹਾ ਨਹੀਂ ਲਗਾਇਆ ਵੀ ਕਿ ਜਿਹੜਾ ਵੀ ਇਹ ਕਿਸੇ ਨੂੰ ਸ਼ੱਕ ਨਾ ਰਹਿ ਜਾਏ ਮਨ ਦੇ ਵਿੱਚ ਵੀ ਜਾਂ ਨਹੀਂ ਲੱਥ ਸਕਦਾ। ਇਹ ਮੈਂ ਜਿਹੜਾ ਨਾ ਤੁਹਾਨੂੰ ਚੰਗੀ ਤਰ੍ਹਾਂ ਕਰਕੇ ਦਿਖਾਵਾਂਗੇ। ਤੇ ਆਹ ਦੂਸਰੀ ਸ਼ਰਟ 'ਤੇ ਵੀ ਦੇਖੋ, ਆਇਲ ਬਿਲਕੁਲ ਐ ਸਾਹਮਣੇ ਦਿਖ ਰਿਹਾ ਹੈ ਦੋਨਾਂ ਸ਼ਰਟਾਂ 'ਤੇ। ਤੇ ਹੁਣ ਜਿਹੜੀ ਇੱਕ ਚੀਜ਼ ਜਿਹੜੀ ਅਸੀਂ ਵਰਤਾਂਗੇ ਉਹ ਆ ਜੀ ਇਹ ਪਾਊਡਰ। ਅਸੀਂ ਪਾਊਡਰ ਲਗਾਵਾਂਗੇ ਇਹਨਾਂ ਦਾਗਾਂ ਦੇ ਉੱਪਰ। ਪਾਊਡਰ ਜਿਹੜਾ ਇਹ ਬਿਲਕੁਲ ਥੋੜ੍ਹਾ ਨਹੀਂ ਲਗਾਉਣਾ ਤੁਸੀਂ, ਪਾਊਡਰ ਨੂੰ ਭਰ ਭਰ ਕੇ ਲਗਾਉਣਾ ਤੁਸੀਂ। ਐ ਬਿਲਕੁਲ ਮੋਟੀ ਤਹਿ ਕਰਕੇ ਲਗਾਉਣਾ ਉੱਤੇ ਪਾਊਡਰ, ਕਿ ਜਿਹੜਾ ਪਾਊਡਰ ਆ ਨਾ ਉਹ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਸੋਖ ਲਵੇਗਾ ਅਤੇ ਥੋੜ੍ਹੇ ਪਾਊਡਰ ਦੇ ਨਾਲ ਦਾਗ ਜਿਹੜਾ ਵਾ ਉਹ ਨਹੀਂ ਲੱਥੇਗਾ। ਤੁਸੀਂ ਉਸ ਹਿਸਾਬ ਦੇ ਨਾਲ ਲੈ ਲੈਣਾ ਵੀ ਜੇ ਵੀ ਹੁਣ ਮੈਂ ਆਇਲ ਜ਼ਿਆਦਾ ਲਗਾਇਆ ਸੀਗਾ, ਵੀ ਹਲਕਾ ਆਇਲ ਲੱਗਾ ਤਾਂ ਹਲਕਾ ਪਾਊਡਰ ਲੈ ਲਿਓ, ਜ਼ਿਆਦਾ ਆਇਲ ਲੱਗਾ ਤਾਂ ਫਿਰ ਤੁਸੀਂ ਜ਼ਿਆਦਾ ਪਾਊਡਰ ਲੈ ਲਿਓ। ਤੇ ਇਸ ਤੋਂ ਬਾਅਦ ਕੀ ਕਰਨਾ ਵੀ ਕੋਈ ਕੱਪੜਾ ਲੈ ਲੈਣਾ, ਇਹ ਕਾਟਨ ਦਾ ਮੈਂ ਕੱਪੜਾ, ਇਹ ਰੁਮਾਲ ਸੀਗਾ, ਇਹ ਮੈਂ ਲੈ ਲਿਆ ਤੇ ਇਹਨੂੰ ਉੱਪਰ ਰੱਖ ਕੇ ਤੇ ਹੁਣ ਅਸੀਂ ਜਿਹੜੀ ਪ੍ਰੈਸ ਵਾ ਉਹਨੂੰ ਗਰਮ ਕਰਕੇ ਤੇ 1.5 ਤੋਂ 2 ਮਿੰਟ ਤੱਕ ਅਸੀਂ ਚੰਗੀ ਤਰ੍ਹਾਂ ਉੱਤੇ ਨਾ ਆਇਰਨ ਕਰਾਂਗੇ, ਇਹਨੂੰ ਪ੍ਰੈਸ ਕਰਾਂਗੇ। ਤੇ ਇਹ ਜਿਹੜੀ ਹੀਟ ਆ ਨਾ, ਹੀਟ ਦੇ ਨਾਲ ਜਿਹੜਾ ਵਾ ਪਾਊਡਰ ਆ, ਉਹ ਸਾਰਾ ਹੀ ਆਇਲ ਜਿਹੜਾ ਨਾ ਸੋਖ ਲਏਗਾ ਆਪਣੇ ਅੰਦਰ। ਉਹ ਦੇਖੋ, ਆਇਲ ਜਿਹੜਾ ਵਾ ਉੱਪਰ ਰੁਮਾਲ ਦੇ ਉੱਪਰ ਵੀ ਆ ਰਿਹਾ ਹੈ। ਜਿਹੜਾ ਪਾਊਡਰ ਆ, ਉਹ ਸਾਰਾ ਹੀ ਆਇਲ ਜਿਹੜਾ ਨਾ ਸੋਖੀ ਜਾ ਰਿਹਾ। ਜੇ ਥੋੜ੍ਹਾ ਪਾਊਡਰ ਲਗਾਵਾਂਗੇ ਤਾਂ ਫਿਰ ਉਹ ਸੋਖੇਗਾ ਨਹੀਂ ਚੰਗੀ ਤਰ੍ਹਾਂ। ਇਸ ਕਰਕੇ ਮੈਂ ਤੁਹਾਨੂੰ ਬਿਲਕੁਲ ਐਂ ਪਰਫੈਕਟ ਤਰੀਕੇ ਨਾਲ ਦਿਖਾ ਰਹੀ ਹਾਂ ਤੇ ਤੁਸੀਂ ਵੀ ਇਸ ਤਰ੍ਹਾਂ ਹੀ ਕਰਨਾ ਹੈ। ਅੱਗੇ ਤੋਂ ਘਬਰਾਉਣਾ ਨਹੀਂ ਵੀ ਜਾਂ ਵੀ ਆਇਲ ਲੱਗ ਗਿਆ ਜਾਂ ਇਸ ਤਰ੍ਹਾਂ। ਤੇ ਬਿਲਕੁਲ ਦੇਖੋ, ਪਾਊਡਰ ਨੇ ਸਾਰਾ ਹੀ ਆਇਲ ਸੋਖ ਲਿਆ ਤੇ ਪਾਊਡਰ ਜਿਹੜਾ ਨਾ ਉਹ ਇਕੱਠਾ ਹੋ ਗਿਆ ਆਇਲ ਦੇ ਨਾਲ। ਤੇ ਹੁਣ ਇਹਨੂੰ ਕੀ ਕਰਨਾ ਵੀ ਜਿਹੜਾ ਪਾਊਡਰ ਬਚਿਆ ਹੈ ਨਾ, ਉਹਨੂੰ ਕਿਸੇ ਕੱਪੜੇ ਦੇ ਨਾਲ ਜਾਂ ਬਰੱਸ਼ ਨਾਲ, ਕਿਸੇ ਵੀ ਚੀਜ਼ ਦੇ ਨਾਲ ਇਹਨੂੰ ਨਾ ਸਾਫ਼ ਕਰ ਲੈਣਾ। ਤੇ ਦੇਖੋ, ਬਿਲਕੁਲ ਐਨ ਸਾਫ਼ ਹੋ ਗਿਆ ਹੈ, ਕੋਈ ਦਾਗ ਨਹੀਂ ਰਹਿ ਗਿਆ ਤੇ ਕੱਪੜੇ ਦੀ ਸ਼ਾਈਨ ਵੀ ਉਸੇ ਤਰ੍ਹਾਂ ਹੀ ਆ। ਇਹਨੂੰ ਪ੍ਰੈਸ ਕਰਕੇ ਵੀ ਦਿਖਾਲ ਦਿੰਦੇ ਹਾਂ। ਤੇ ਜਿਹੜਾ ਆਇਲ ਹੈ ਨਾ, ਬਿਲਕੁਲ ਐਂ ਖਤਮ ਹੋ ਗਿਆ ਸੀ। ਤੇ ਤੁਸੀਂ ਇਸ ਤਰ੍ਹਾਂ ਕਰਕੇ ਦੇਖ ਸਕਦੇ ਹੋ ਤੇ ਬਿਲਕੁਲ ਵੀ ਜਿਹੜਾ ਦਾਗ ਆ, ਉਹ ਨਹੀਂ ਰਹੇਗਾ। ਹੁਣ ਆਹ ਦੇਖੋ, ਉੱਤੇ ਪ੍ਰੈਸ ਮਾਰਤੀ ਹੈ, ਬਿਲਕੁਲ ਐਂ ਕੱਪੜਾ ਪਹਿਲੇ ਵਾਂਗ ਹੀ ਹੋ ਗਿਆ ਹੈ ਤੇ ਕੋਈ ਦਾਗ ਨਹੀਂ ਇਹਦੇ ਉੱਤੇ ਰਿਹਾ। ਤੇ ਇਸ ਤਰ੍ਹਾਂ ਘਬਰਾਉਣ ਦੀ ਲੋੜ ਨਹੀਂ ਹੁੰਦੀ, ਆਸਾਨੀ ਦੇ ਨਾਲ ਜਿਹੜਾ ਦਾਗ ਆ ਉਹ ਛੁੱਟ ਸਕਦਾ। ਕਿ ਬੱਚੇ ਆ, ਉਹ ਹੱਥ ਇੱਧਰ ਉੱਧਰ ਕਿਤੇ ਨਾ ਕਿਤੇ ਲਗਾਉਂਦੇ ਰਹਿੰਦੇ ਆ ਜਾਂ ਬੱਚਿਆਂ ਦਾ ਸਿਰ ਵਾਹੁਣ ਲੱਗੇ ਆਇਲ ਆ, ਉਹ ਆਪਣੇ ਕੱਪੜੇ 'ਤੇ ਕਿਤੇ ਵੀ ਡਿੱਗ ਜਾਂਦਾ ਹੈ ਤੇ ਜਿਹੜੀਆਂ ਲੇਡੀਜ਼ ਵਾ, ਉਹਨਾਂ ਨੂੰ ਟੈਨਸ਼ਨ ਪੈ ਜਾਂਦੀ ਹੈ, ਮੇਰਾ ਹੈਵੀ ਸੂਟ ਆ ਜਾਂ ਖਰਾਬ ਹੋ ਗਿਆ ਜਾਂ ਕਿਸ ਤਰ੍ਹਾਂ ਵੀ ਆ, ਦੁਪੱਟੇ ਨੂੰ ਦਾਗ ਤੇ ਆਮ ਹੀ ਲੱਗ ਜਾਂਦੇ ਆ। ਤੇ ਹੁਣ ਮੈਂ ਤੁਹਾਨੂੰ ਦੂਸਰੀ ਸ਼ਰਟ 'ਤੇ ਵੀ ਇਸ ਤਰ੍ਹਾਂ ਕਰਕੇ ਵਿਖਾਉਣ ਡਈ ਤੇ ਪਾਊਡਰ ਨਾ ਥੋੜ੍ਹਾ ਘੱਟ ਲੱਗਿਆ ਸੀਗਾ। ਤੇ ਆਹ ਦੇਖੋ, ਮੈਂ ਹੋਰ ਪਾਊਡਰ ਲਗਾ ਤਾ। ਜੇ ਘੱਟ ਲੱਗੇ ਤੁਹਾਨੂੰ ਵੀ ਆਇਲ ਨਹੀਂ ਸੋਖਿਆ ਜਾ ਰਿਹਾ, ਤੁਸੀਂ ਹੋਰ ਪਾ ਸਕਦੇ ਹੋ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਇਹਨੂੰ ਵੀ 1.5 ਤੋਂ 2 ਮਿੰਟ ਜਿਹੜਾ ਵਾ ਨਾ ਪ੍ਰੈਸ ਉੱਤੇ ਲਗਾਤਾਰ ਫੇਰੀ ਜਾਣੀ ਹੈ ਤੇ ਫੇਰ ਹੀ ਜਿਹੜਾ ਦਾਗ ਆ ਚੰਗੀ ਤਰ੍ਹਾਂ ਸੋਖਿਆ ਜਾਣਾ ਹੈ ਆਇਲ। ਤੇ ਇਹਨੂੰ ਫੇਰ ਕੇ ਤੇ ਫਿਰ ਇਹ ਵੀ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਬਿਲਕੁਲ ਐਂ ਸ਼ਰਟ ਜਿਹੜੀ ਬਿਲਕੁਲ ਸਾਫ਼ ਹੋ ਜਾਏਗੀ। ਤੇ ਮੈਂ ਦੋਨਾਂ ਸ਼ਰਟਾਂ 'ਤੇ ਕਰਕੇ, ਮੈਂ ਸ਼ਰਟਾਂ ਪਾਉਂਦੀ ਹਾਂ, ਇਹਨਾਂ ਦੇ ਬਿਲਕੁਲ ਮੈਂ ਫਰੰਟ 'ਤੇ ਕਰਕੇ ਦਿਖਾਇਆ ਹੈ। ਤੇ ਇਹ ਨਹੀਂ ਵੀ ਮੈਂ ਵੀ ਤੁਹਾਨੂੰ ਕੋਈ ਫੇਕ ਇਨਫੋਰਮੇਸ਼ਨ ਦੇ ਰਹੀ ਹਾਂ। ਤੇ ਆਹ ਦੇਖੋ, ਇਹ ਪਾਊਡਰ ਬਿਲਕੁਲ ਸਾਫ਼ ਕਰ ਦਿੱਤਾ ਤੇ ਹੁਣ ਦੇਖੋ, ਸ਼ਰਟ ਐਂ ਬਿਲਕੁਲ ਸਾਫ਼ ਹੋ ਗਈ ਹੈ। ਤੇ ਪਹਿਲਾਂ ਇੱਥੇ ਜਿਹੜਾ ਵਾ ਆਇਲ ਦਾ ਦਾਗ ਸੀਗਾ, ਹੁਣ ਬਿਲਕੁਲ ਨਹੀਂ ਹੈਗਾ। ਤੇ ਇਸ ਤਰੀਕੇ ਦੇ ਨਾਲ ਤੁਸੀਂ ਵੀ ਆਪਣੇ ਜਿਹੜੇ ਹੈਵੀ ਕੱਪੜੇ, ਕੋਈ ਵੀ ਕੱਪੜਾ ਵਾ ਜਾਂ ਘਰ ਵੀ ਕੋਈ ਚੀਜ਼ 'ਤੇ ਕਿਤੇ ਵੀ ਡੁੱਲਿਆ ਹੋਵੇ, ਤੇ ਇਸ ਤਰੀਕੇ ਦੇ ਨਾਲ ਤੁਸੀਂ ਕਰਕੇ ਤੇ ਆਪਣੇ ਕੱਪੜਿਆਂ ਨੂੰ ਸੇਫ ਕਰ ਸਕਦੇ ਹੋ, ਸਿਕਿਉਰ ਕਰ ਸਕਦੇ ਹੋ। ਤੇ ਉਮੀਦ ਆ ਕਿ ਤੁਹਾਨੂੰ ਅੱਜ ਦੀ ਵੀਡੀਓ ਫੇਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਪਸੰਦ ਆਈ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰਿਆ ਕਰੋ, ਤਾਂ ਜੋ ਅਸੀਂ ਤੁਹਾਡੇ ਵਾਸਤੇ ਹੋਰ ਵੀ ਨਵੀਆਂ ਨਵੀਆਂ ਵੀਡੀਓ ਲੈ ਕੇ ਆ ਸਕੀਏ। ਤੇ ਸਾਨੂੰ ਸੁਜੈਸਟ ਕਰਿਆ ਕਰੋ ਕਿ ਹੋਰ ਅਸੀਂ ਕਿਹੜੀ ਵੀਡੀਓ ਲੈ ਕੇ ਆਈਏ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਤੇ ਦੇਖੋ, ਇਹ ਤੁਹਾਡੇ ਸਾਹਮਣੇ ਹੀ ਆ, ਬਿਲਕੁਲ ਸ਼ਰਟਾਂ ਜਿਹੜੀਆਂ ਨਾ ਉਹ ਸਾਫ਼ ਹੋ ਗਈਆਂ। ਤੇ ਹੁਣ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।